ਚਿੱਠੀ ਲਿਖੀ ਏ ਗੱਦਾਰਾਂ ਦਿੱਲੀ ਵੱਲ ਨੂੰ, ਰਾਜ ਤੇਰੇ ਹੱਥੋਂ ਜਾਣਾ ਬੀਬੀ ਕੱਲ ਨੂੰ।
ਵਾਹ,
ਜਰਾ ਗੌਰ ਨਾਲ ਸੁਣੀ ਸਾਡੀ ਗੱਲ ਨੂੰ, ਅਸੀਂ ਬੰਦੇ ਸਰਕਾਰ ਦੇ ਫਰੈਂਡ ਰਾਣੀਏ। ਛਾਇਆ ਤੀਰ ਵਾਲੇ ਬਾਬੇ ਦਾ ਟਰੈਂਡ ਰਾਣੀਏ, ਛਾਇਆ ਤੀਰ ਵਾਲੇ ਬਾਬੇ ਦਾ। ਕਈ ਲੋਕ ਕਹਿੰਦੇ ਆ ਇਹ ਤੇ ਜੀ ਮਰਦਾਂ ਦਾ ਕੰਮ ਆ, ਇਹ ਤੇ ਹਿੱਕ ਦੇ ਜ਼ੋਰ ਨਾਲ ਗਾਉਣਾ ਜਾਂ ਮਤਲਬ ਇਹ ਲੜਕੀਆਂ ਦੇ ਵੱਸ ਦੀ ਗੱਲ ਨਹੀਂ ਆ।
ਮਰਦਾਂ ਦਾ ਕੰਮ ਹੈ, ਬਿਲਕੁਲ। ਹੂੰ ਹੂੰ ਹੂੰ
ਫੂਕੇ ਨੇ ਅੱਗਾਂ ਨੇ ਕੁਝ। ਬਾਬੂ ਰਜਬ ਅਲੀ ਸਾਹਿਬ ਨੇ ਬਹੱਤਰ ਕਲੀਏ ਛੰਦ ਲਿਖਿਆ।
ਜੀ।
ਉਸ ਤੋਂ ਬਾਅਦ ਗਿਆਨੀ ਦਲਬੀਰ ਸਿੰਘ ਗਿੱਲ ਤੇ ਗਿਆਨੀ ਗੁਰਮੁਖ ਸਿੰਘ ਐਮਏ, ਉਹਨਾਂ ਨੇ ਚੁਰਾਸੀ ਕਲੀਆ ਹਨਾ, ਬਾਨਵੇਂ ਕਲੀਆ ਛੰਦ ਉਹਨਾਂ ਲਿਖਿਆ।
ਹੂੰ ਹੂੰ
ਤੇ ਉਸ ਤੋਂ ਬਾਅਦ ਗਿਆਨੀ ਦਲਬੀਰ ਸਿੰਘ ਗਿੱਲ ਮਹਿਮੇ ਚੱਕ, ਉਹਨਾਂ ਨੇ ਇੱਕ ਸੌ ਤੀਹ ਕਲੀਆ ਛੰਦ ਲਿਖਿਆ।
ਹੂੰ
ਉਸ ਤੋਂ ਬਾਅਦ ਮੇਰੇ ਮਨ ਦੇ ਵਿੱਚ ਵਿਚਾਰ ਆਇਆ ਕਿ ਇਸ ਤੋਂ ਕੁਝ ਆਪਾਂ ਨੂੰ ਵੱਧ ਕਰਨਾ ਚਾਹੀਦਾ ਹੈ, ਤੇ ਮੈਂ ਇੱਕ ਸੌ ਬੱਤੀ ਕਲੀਆ ਛੰਦ ਲਿਖਿਆ।
ਵਾਹ, ਕਿਆ ਬਾਤ! ਤੁਸੀਂ ਖੁਦ ਲਿਖਿਆ?
ਹਾਂਜੀ, ਖੁਦ ਲਿਖਿਆ ਜੀ।
ਹੋ ਜਾਣ ਫਿਰ ਸਾਡੇ ਦਰਸ਼ਕਾਂ ਦੇ ਦੋ ਲੈਣਾ ਜੀ।
ਹਾਂਜੀ ਬਿਲਕੁਲ। ਸਰਸਾ ਨੂੰ ਲੰਘ ਕੇ ਤੇਜ ਬਾਜਾਂ ਵਾਲੇ ਤਾਜਾਂ ਵਾਲੇ ਪੁੱਜੇ ਚਮਕੌਰ ਦਿਖਾਵਣ ਜੌਹਰ ਕਰਨ ਸਿੰਘ ਗੌਰ ਜੀ ਗੁਰਾਂ ਦੀ ਗੱਲ ਤੇ।
ਵਾਹ।
ਸਤਿਗੁਰ ਜੀ ਕਹਿੰਦੇ ਨੇ ਪਰਖ ਦਾ ਟਾਈਮ ਜੀ ਹੋ ਜੋ ਕੈਮ, ਟਿੱਡੀ ਦਾ ਲਿਆਉਣਾ ਜੀ ਨਾ ਘਬਰਾਉਣਾ, ਹਰੀ ਗੁਣ ਗਾਉਣਾ, ਪਾਸ ਤੁਸੀਂ ਹੋਣਾ, ਸ਼ਹੀਦੀਆਂ ਪਾਉਣਾ ਤੇ ਫਰਜ਼ ਨਿਭਾਉਣਾ, ਸਿੱਖੀ ਦੀ ਸ਼ਾਨ ਨੂੰ ਹੋਰ ਵਧਾਉਣਾ ਤੇ ਅੱਜ ਦਾ ਕੰਮ ਨਾ ਛੱਡਣਾ ਕੱਲ ਤੇ। ਬਾਜਾਂ ਵਾਲੇ ਤਾਜਾਂ ਵਾਲੇ ਪੁੱਜੇ ਚਮਕੌਰ।
ਪਰਿਵਾਰ 'ਚ ਤਾਂ ਮੰਮੀ ਡੈਡੀ ਦੀ ਡੈਥ ਹੋ ਗਈ, ਅੱਜ ਅੱਜ ਲੱਗਦਾ ਨਹੀਂ ਕਮੀ ਨਹੀਂ ਮਹਿਸੂਸ ਹੋ ਰਹੀ ਉਹਨਾਂ ਦੀ?
ਹਾਂਜੀ ਹਾਂਜੀ, ਕਮੀ ਤੇ ਬਿਲਕੁਲ ਵੇਖੋ ਮਹਿਸੂਸ ਹੁੰਦੀ ਆ, ਪਰ ਵੇਖੋ ਵਾਹਿਗੁਰੂ ਨੇ ਬਲ ਬਖਸ਼ਿਆ ਹੋਇਆ ਤੇ ਮੈਂ ਸਮਝਦੀ ਆ ਉਸ ਦਾ ਅਸੀਂ ਦੇਣ ਨਹੀਂ ਦੇ ਸਕਦੇ ਵਾਹਿਗੁਰੂ ਜੀ ਦਾ।
ਹੂੰ
ਸਾਨੂੰ ਮਾਰ ਪਈ ਗੱਦਾਰਾਂ ਦੀ।
ਅਜੇ ਸਟੇਜਾਂ ਤੋਂ ਬਹੁਤ ਦੂਰ ਹੈ। ਆਪਾਂ ਸਾਰੇ ਵੀਰਾਂ ਨੂੰ ਇਹ ਬੇਨਤੀ ਕਰਾਂਗੇ ਵੀ ਵੀਡੀਓ ਚੱਲਦੀ ਚੱਲਦੀ ਸ਼ੇਅਰ ਕਰ ਦਿਓ, ਕਿਉਂਕਿ ਆਵਾਜ਼ ਜਿਹੜੀ ਹੈ ਇੱਥੇ ਸੀਮਤ ਨਹੀਂ ਰਹਿਣੀ ਚਾਹੀਦੀ, ਇਹ ਦੇਸ਼ਾਂ ਵਿਦੇਸ਼ਾਂ ਤੱਕ ਗੂੰਜਣ ਵਾਲੀ ਆਵਾਜ਼ ਹੈ।
ਦਿਨ ਸ਼ਨੀਵਾਰ ਦਾ ਤੇ ਅੱਧੀ ਰਾਤ ਨੂੰ
ਵਾਹ।
ਸੁਪਨਾ ਸੀ ਆਇਆ ਬੀਬੀ ਨੂੰ ਅਖੀਰ ਦਾ, ਕਹਿੰਦੀ ਮੈਨੂੰ ਉਹਦੀ ਤਸਵੀਰ ਦਿਸਦੀ, ਰੋਬ ਜੀ ਦਾ ਵੱਖ ਹੱਥ ਵਾਲੇ ਤੀਰ ਦਾ, ਕਹਿੰਦੀ ਮੈਨੂੰ ਉਹਦੀ ਤਸਵੀਰ ਦਿਸਦੀ।
ਅਸੀਂ ਇਹ ਨਹੀਂ ਕਹਿੰਦੇ ਵੀ ਇਹਨਾਂ ਨੂੰ ਤਰਸ ਦੇ ਆਧਾਰ ਤੇ ਟਾਈਮ ਦੇ ਦਿਓ। ਮੈਂ ਕਹਿੰਦਾ ਵੀ ਜੇਕਰ ਕੁੜੀ ਦੀ ਆਵਾਜ਼ ਤੁਹਾਨੂੰ ਚੰਗੀ ਲੱਗੀ ਹੈ ਤੇ ਜ਼ਰੂਰ ਇਹਨਾਂ ਨੂੰ ਇੱਕ ਵਾਰੀ ਮੌਕਾ ਸਟੇਜ ਤੇ, ਵੱਡੀਆਂ ਸਟੇਜਾਂ ਤੇ ਵੀ ਮੌਕਾ ਮਿਲਣਾ ਚਾਹੀਦਾ ਹੈ।
ਜ਼ਿਆਦਾਤਰ ਵੈਸੇ ਜਿੱਥੇ ਵੀ ਅਸੀਂ ਗਾ ਕੇ ਆਏ ਆ ਉੱਥੇ ਪ੍ਰਬੰਧਕਾਂ ਨੇ ਇਹੀ ਕਿਹਾ ਕਿ ਬਹੁਤ ਵਧੀਆ ਗਾਇਆ, ਤੇ ਅੱਗੇ ਤੋਂ ਸਾਡਾ ਪ੍ਰੋਗਰਾਮ ਉੱਥੇ ਪੱਕਾ ਨਿਸ਼ਚਿਤ ਕਰ ਦਿੱਤਾ ਗਿਆ ਵੀ ਨਹੀਂ ਤੁਸੀਂ ਇੱਥੇ ਆਉਣਾ ਹੀ ਹਰ ਸਾਲ।
ਹੂੰ ਹੂੰ ਹੂੰ
ਕਹਿੰਦੀ ਮੈਨੂੰ ਉਹਦੀ ਤਸਵੀਰ ਦਿਸਦੀ,
ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Surkhab Tv ਨਾਲ ਜੁੜੇ ਹੋ ਤੇ ਅਕਸਰ ਅਸੀਂ ਕੁਝ ਮਾਨਮੱਤੀਆਂ ਹਸਤੀਆਂ ਤੁਹਾਡੇ ਨਾਲ ਰੂਬਰੂ ਕਰਦੇ ਰਹਿੰਦੇ ਹਾਂ ਤੇ ਅੱਜ ਦੀ ਵੀਡੀਓ ਵਿੱਚ ਇੱਕ ਵਿਸ਼ੇਸ਼ ਮੁਲਾਕਾਤ ਤੁਹਾਡੇ ਰੂਬਰੂ ਲੈ ਕੇ ਆਏ ਹਾਂ। ਮੇਰੇ ਨਾਲ ਸਕਰੀਨ ਤੇ ਤੁਸੀਂ ਦੇਖ ਰਹੇ ਹੋ ਕਿ ਭੈਣ ਮਨਪ੍ਰੀਤ ਜੀ ਬੈਠੇ ਨੇ। ਮਨਪ੍ਰੀਤ ਨੇ ਆਪਣੇ ਮਾਤਾ ਪਿਤਾ ਦੇ ਗੁਜ਼ਰਨ ਤੋਂ ਬਾਅਦ kavishri ਲਾਈਨ ਅਪਣਾਈ ਤੇ ਆਪਣੇ ਚਾਰ ਪੰਜ ਭੈਣ ਭਰਾ ਜਿਹੜੇ ਆ ਉਹ kavishri ਚੋਂ ਪਲ ਰਹੇ ਨੇ। ਬੱਚੇ ਛੋਟੇ ਨੇ ਦੂਸਰੇ, ਕੋਈ ਕਬੱਡੀ ਦੇ ਵਿੱਚ ਕੈਰੀਅਰ ਬਣਾਉਣਾ ਚਾਹੁੰਦਾ ਹੈ, ਦੂਜੇ ਬੱਚੇ ਅਜੇ ਪੜ੍ਹ ਰਹੇ ਨੇ, ਭੈਣ ਇੱਕ ਨੇ ਪਲੱਸ ਟੂ ਕਰ ਲਈ ਹੈ। ਇਹ ਸਾਰਾ ਪਰਿਵਾਰ ਇਸ ਵੇਲੇ ਕਹਿ ਲਈਏ ਕਿ ਗੁਰੂ ਕੇ ਲੜ ਤਾਂ ਲੱਗਿਆ ਹੋਇਆ ਹੈ, ਪਰ ਜਿਹੜਾ ਇੱਕ ਨਾਂ ਬਣਨਾ ਚਾਹੀਦਾ ਸੀ ਸ਼ਾਇਦ ਉਹ ਇਸ ਕਰਕੇ ਨਾ ਬਣਾ ਸਕੇ ਕਿ ਕੁਝ ਸਾਡੀਆਂ ਕਮੇਟੀਆਂ ਇਹਨਾਂ ਤੋਂ ਦੂਰ ਹੋ ਗਈਆਂ ਜਾਂ ਫਿਰ ਇਹਨਾਂ ਨੂੰ ਇਹਨਾਂ ਦੀ ਸਟੇਜ ਤੋਂ ਦੂਰ ਰੱਖਿਆ ਰਿਹਾ। ਜਿਹੜੀ ਇਹਨਾਂ ਦੀ ਜਗ੍ਹਾ ਬਣਦੀ ਸੀ ਉਹ ਇਹਨਾਂ ਨੂੰ ਅਜੇ ਉਹ ਮੁਕਾਮ ਨਹੀਂ ਮਿਲਿਆ। ਸੋ ਅੱਜ ਆਪਾਂ ਪੌਣੇ ਫਤਿਹ ਸਾਂਝ ਤੇ ਕਰਦੇ ਹਾਂ ਗੱਲਾਂ ਬਾਤਾਂ। ਭੈਣ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
kavishri ਲਾਈਨ ਹੀ ਕਿਉਂ ਚੁਣੀ?
ਵੇਖੋ ਜੀ, ਸਾਡਾ ਪਰਿਵਾਰ ਸ਼ੁਰੂ ਤੋਂ ਮੇਰੇ ਮਾਤਾ ਜੀ ਨੇ ਅੰਮ੍ਰਿਤ ਛਕਿਆ ਹੋਇਆ ਸੀ ਤੇ ਮੈਨੂੰ ਇਸ ਚੀਜ਼ ਦਾ ਜਿਹੜਾ ਸ਼ੌਂਕ ਹੈ ਉਹ ਆਪਣੇ ਸਕੂਲ ਤੋਂ ਪਿਆ।
ਜੀ। ਹੂੰ
ਮੇਰੇ ਨਾਲ ਦੇ ਪਿੰਡ ਦੇ ਵੀਰ ਸਕੱਤਰ ਸਿੰਘ ਦੇ ਬੇਟੇ ਉਹ kavishri ਕਰਦੇ ਸੀ ਮੇਰੇ ਸਕੂਲ, ਤੇ ਉਹਨਾਂ ਵੱਲ ਜਦੋਂ ਮੈਂ ਵੇਖਣਾ ਤੇ ਮੈਨੂੰ ਬੜਾ ਚਾਅ ਚੜ੍ਹਨਾ ਕਿ ਕਾਸ਼ ਕਿਤੇ ਮੈਂ ਵੀ ਇਹਨਾਂ ਵਾਂਗ ਗਾ ਸਕਣਾ।
ਜੀ ਜੀ। ਹੂੰ
ਤੇ ਉਹ ਮੈਂ ਇੱਕ ਦਿਨ ਉਹਨਾਂ ਵੀਰਾਂ ਨੂੰ ਕਿਹਾ ਕਿ ਆਪ ਜੀ ਮੈਨੂੰ ਇੱਕ ਕਵਿਤਾ ਲਿਖ ਕੇ ਦਿਓ ਤੇ ਮੈਂ ਵੀ kavishri ਕਰਨਾ ਚਾਹੁੰਦੀ ਹਾਂ।
ਹੂੰ
ਤੇ ਉਹਨਾਂ ਜਦੋਂ ਮੇਰੀ ਆਵਾਜ਼ ਸੁਣੀ ਕਿ ਹਨਾ, ਉਹਨਾਂ ਨੂੰ ਕੁਝ ਲੱਗਾ ਕਿ ਵਾਕਿਆ ਆਵਾਜ਼ 'ਚ ਕੋਈ ਹੈਗਾ ਦਮ, ਤੇ ਉਹਨਾਂ ਮੈਨੂੰ ਕਿਹਾ ਕਿ ਭੈਣ ਤੁਸੀਂ ਅੱਜ ਤੋਂ ਬਾਅਦ ਮਤਲਬ ਇਹੀ ਲਾਈਨ ਚੁਣੋ ਤੇ kavishri ਕਰਿਆ ਕਰੋ।
ਹੂੰ ਹੂੰ
ਤੇ ਫਿਰ ਉਸ ਤੋਂ ਬਾਅਦ ਮੈਂ ਕਵੀਸ਼ਰ ਉਸਤਾਦ ਗਿਆਨੀ ਕਾਰਜ ਸਿੰਘ ਜੀ ਰਾਲ ਚੱਲ ਵਾਲੇ, ਉਹਨਾਂ ਨੂੰ ਉਸਤਾਦ ਧਾਰਨ ਕੀਤਾ।
ਜੀ ਜੀ।
ਉਹਨਾਂ ਦੀ ਡੈਥ ਤੋਂ ਬਾਅਦ ਫਿਰ ਉਸਤਾਦ ਅਮਰਜੀਤ ਸਿੰਘ ਜੀ ਸਭਰਾਵਾਂ ਵਾਲੇ, ਹੁਣ ਉਹ ਮੇਰੇ ਉਸਤਾਦ ਜੀ ਨੇ। ਹਾਂਜੀ
ਹੂੰ ਹੁਣ ਦੋ ਕੁ ਲਾਈਨਾਂ ਹੋ ਜਾਣ ਫਿਰ kavishri ਦੀਆਂ, ਸਾਡੇ ਦਰਸ਼ਕਾਂ ਨੂੰ ਪਤਾ ਤੇ ਲੱਗੇ ਕੁੜੀ kavishri ਕਰਦੀ ਆ।
ਹਾਂਜੀ ਬਿਲਕੁਲ ਹਾਂਜੀ।
ਜੀ।
ਚਿੱਠੀ ਲਿਖੀ ਏ ਗਦਾਰਾਂ ਦਿੱਲੀ ਵੱਲ ਨੂੰ, ਰਾਜ ਤੇਰੇ ਹੱਥੋਂ ਜਾਣਾ ਬੀਬੀ ਕੱਲ ਨੂੰ, ਜਰਾ ਗੌਰ ਨਾਲ ਸੁਣੀ ਸਾਡੀ ਗੱਲ ਨੂੰ, ਅਸੀਂ ਬੰਦੇ ਸਰਕਾਰ ਦੇ ਫਰੈਂਡ ਰਾਣੀਏ, ਛਾਇਆ ਤੀਰ ਵਾਲੇ ਬਾਬੇ ਦਾ ਟਰੈਂਡ ਰਾਣੀਏ, ਛਾਇਆ ਤੀਰ ਵਾਲੇ ਬਾਬੇ ਦਾ ਟਰੈਂਡ ਰਾਣੀਏ।
ਵਾਹ ਬਈ ਵਾਹ, ਕਿਆ ਬਾਤ ਹੈ। ਦਰਸ਼ਕੋ, ਆਵਾਜ਼ ਤੁਹਾਨੂੰ ਸੁਣਾ ਦਿੱਤੀ ਹੈ, ਬਹੁਤ ਬੁਲੰਦ ਆਵਾਜ਼ ਦੀ ਮਾਲਕ ਹੈ ਮਨਪ੍ਰੀਤ ਤੇ ਅਜੇ ਸਟੇਜਾਂ ਤੋਂ ਬਹੁਤ ਦੂਰ ਹੈ। ਆਪਾਂ ਸਾਰੇ ਵੀਰਾਂ ਨੂੰ ਇਹ ਬੇਨਤੀ ਕਰਾਂਗੇ ਵੀ ਵੀਡੀਓ ਚੱਲਦੀ ਚੱਲਦੀ ਸ਼ੇਅਰ ਕਰ ਦਿਓ, ਕਿਉਂਕਿ ਆਵਾਜ਼ ਜਿਹੜੀ ਹੈ ਇੱਥੇ ਸੀਮਤ ਨਹੀਂ ਰਹਿਣੀ ਚਾਹੀਦੀ, ਇਹ ਦੇਸ਼ਾਂ ਵਿਦੇਸ਼ਾਂ ਤੱਕ ਗੂੰਜਣ ਵਾਲੀ ਆਵਾਜ਼ ਹੈ। ਭੈਣੇ, ਅਕਸਰ ਕੁੜੀਆਂ ਜਿਹੜੀਆਂ ਨਾ, ਕੁੜੀਆਂ ਇਸ ਲਾਈਨ ਵਾਲੇ ਬਹੁਤ ਗਿਣੀਆਂ ਚੁਣੀਆਂ, ਉਂਗਲਾਂ ਤੇ ਗਿਣੀਆਂ ਜਾ ਸਕਦੀਆਂ ਹਨਾ।
ਹਾਂਜੀ ਬਿਲਕੁਲ।
ਤੇ ਕਿਵੇਂ ਦੇਖਦੇ ਹੋ ਤੁਸੀਂ ਕਿ ਕਿਉਂ ਕੁੜੀਆਂ ਇਸ ਪਾਸੇ ਨਹੀਂ ਆਉਣਾ ਚਾਹੁੰਦੀਆਂ?
ਇਸ ਪਾਸੇ ਵੀਰ ਜੀ ਮੈਂ ਤੇ ਜਿੱਥੋਂ ਤੱਕ ਹੁਣ ਤੱਕ ਵੇਖਿਆ ਆ, ਆਪਣੇ ਸਿੱਖ ਕੌਮ ਦੀਆਂ ਲੜਕੀਆਂ ਜਿਹੜੀਆਂ ਉਹ ਲੱਚਰਤਾ ਵੱਲ ਜ਼ਿਆਦਾ ਜਾ ਰਹੀਆਂ।
ਹੂੰ ਜੀ ਜੀ।
ਤੇ ਮੈਨੂੰ ਲੱਗਦਾ ਕਿ ਆਪਾਂ ਨੂੰ ਜੇ ਆਪਾਂ ਸਿੱਖ ਪਰਿਵਾਰ ਚੋਂ ਬਿਲੋਂਗ ਕਰਦੇ ਆ ਤੇ ਆਪਾਂ ਨੂੰ ਸਿੱਖ ਇਤਿਹਾਸ ਬਾਰੇ ਜਾਣੂ ਬਿਲਕੁਲ ਜ਼ਰੂਰ ਹੋਣਾ ਚਾਹੀਦਾ ਹੈ।
ਹੂੰ ਬਿਲਕੁਲ ਬਿਲਕੁਲ ਜੀ।
ਤੇ ਹੁਣ ਗੱਲ ਜੇਕਰ ਵੇਖੀ ਜਾਵੇ ਤੇ ਜਿਹੜੀ ਲੱਚਰਤਾ ਹੈ ਨਾ, ਲੋਕ ਉਹਨੂੰ ਸੁਣਨਾ ਜ਼ਿਆਦਾ ਪਸੰਦ ਕਰਦੇ ਆ।
ਹੂੰ ਹੂੰ
ਅਸੀਂ ਖੁਦ ਵੇਖਿਆ ਆ, ਅਸੀਂ ਕੋਈ ਵੀਡੀਓ ਪਾਈਏ ਜਾਂ ਹਨਾ, ਇੰਸਟਾਗ੍ਰਾਮ ਤੇ ਮੇਰਾ ਅਕਾਊਂਟ ਆ, ਕੋਈ ਵੀਡੀਓ ਪਾਈਏ ਤੇ ਉਹ ਉਹਨੂੰ ਵਿਊ ਹਨਾ ਬਹੁਤ ਘੱਟ ਮਿਲਦੇ ਆ, ਜਾਂ ਕਮੈਂਟ ਉਹਦੇ ਥੱਲੇ ਕਈ ਤੇ ਗਲਤੀ ਕਰੀ ਜਾਂਦੇ ਕਮੈਂਟ।
ਹੂੰ ਹੂੰ ਹੂੰ
ਵੇਖੋ, ਚੰਗੀ ਚੀਜ਼ ਨੂੰ ਵੀ ਲੋਕ ਸੁਣਨਾ ਪਸੰਦ ਨਹੀਂ ਕਰਦੇ, ਤੇ ਮਾੜੀਆਂ ਵੀਡੀਓ ਥੱਲੇ ਅਸੀਂ ਵੇਖਦੇ ਆ ਬਹੁਤ ਸਾਰੇ ਵਿਊ ਆ, ਬਹੁਤ ਸਾਰੇ ਕਮੈਂਟ ਆ, ਤੇ ਲੋਕ ਉਹਨਾਂ ਨੂੰ ਵਾਹ ਵਾਹ ਵੀ ਕਰਦੇ ਆ।
ਹੂੰ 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 ਹੂੰ
ਤੇ ਸ਼ਾਇਦ ਇਸੇ ਕਰਕੇ ਅੱਜ ਕੱਲ੍ਹ ਦੀਆਂ ਧੀਆਂ ਭੈਣਾਂ ਜਿਹੜੀਆਂ ਉਹ ਲੱਚਰਤਾ ਵੱਲ ਜ਼ਿਆਦਾ ਜਾ ਰਹੀਆਂ। ਇਹ ਸਮਝਣਾ ਆਪਾਂ ਨੂੰ ਪੈਣਾ ਕਿ ਹਨਾ ਆਪਾਂ ਨੂੰ ਕਿਸ ਤਰ੍ਹਾਂ ਧੀਆਂ ਭੈਣਾਂ ਨੂੰ ਇਸ ਲਾਈਨ ਵੱਲ ਲਿਆਂਦਾ ਜਾਵੇ।
ਪਰ ਭੈਣੇ, ਗੱਲ ਤਾਂ ਵਿਊ ਚਲੋ ਮੰਨ ਲਿਆ, ਪਰ ਜੇ ਆਪਣੇ ਜਿਸਮ ਨੂੰ ਦਿਖਾ ਕੇ ਅਸੀਂ ਵਿਊ ਲੈਣਾ ਹੈ ਤੇ ਇਹ ਤੇ ਫਿਰ ਬਹੁਤ ਗਲਤ ਗੱਲ ਹੈ, ਇਹ ਤੇ ਬਹੁਤ ਸ਼ਰਮਨਾਕ ਗੱਲ ਹੈ ਸਾਡੇ ਵਾਸਤੇ।
ਹਾਂਜੀ ਹਾਂਜੀ ਬਿਲਕੁਲ ਬਿਲਕੁਲ ਗਲਤ ਗੱਲ ਹੈ। ਹਾਂਜੀ, ਸਹੀ ਗੱਲ ਹੈ।
ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਹਾਂਜੀ, ਇਹ ਚੀਜ਼ ਵੀ ਜੇਕਰ ਵੇਖੀ ਜਾਵੇ ਤੇ ਅੱਜ ਕੱਲ੍ਹ ਸ਼ਰਮ ਹਿਆ ਤੇ ਹਨਾ ਲੜਕੀਆਂ ਵਿੱਚ ਵੀ ਨਹੀਂ ਰਹੀ, ਤੇ ਇਹ ਬਹੁਤ ਮਤਲਬ ਮਾੜੀ ਗੱਲ ਚਲੋ ਵੇਖਣ ਲਈ ਲੱਗਦੀ ਆ ਵੀ ਇਦਾਂ ਲੜਕੀਆਂ ਨੂੰ ਨਹੀਂ ਕਰਨਾ ਚਾਹੀਦਾ, ਪਰ ਫਿਰ ਵੀ ਜੇਕਰ ਅਸੀਂ ਉਹਨਾਂ ਨੂੰ ਕਿਸੇ ਤਰੀਕੇ ਨਾਲ ਸਮਝਾਇਆ ਜਾਵੇ ਜਾਂ ਹਨਾ ਵੱਧ ਤੋਂ ਵੱਧ ਸਪੋਰਟ ਕੀਤੀ ਜਾਵੇ ਉਹਨਾਂ ਲੜਕੀਆਂ ਦੀ ਜਿਹੜੀਆਂ ਚੰਗੀ ਲਾਈਨ ਵੱਲ ਜਾ ਰਹੀਆਂ, ਤੇ ਮੇਰੇ ਹਿਸਾਬ ਨਾਲ ਕੁਝ ਲੜਕੀਆਂ ਉਹਨਾਂ ਵੱਲ ਵੇਖ ਕੇ ਜ਼ਰੂਰ ਸਿੱਧੇ ਰਾਹ ਪੈ ਸਕਦੀਆਂ।
ਹੂੰ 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 ਜੀ ਜੀ। ਹੂੰ ਕਿਤੇ ਨਾ ਕਿਤੇ ਸਾਡਾ ਸਮਾਜ ਵੀ ਇਸ ਗੱਲ ਦਾ ਦੋਸ਼ੀ ਆ, ਕਿਉਂਕਿ ਜੇ ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਵੀ ਜਦੋਂ ਅਸੀਂ ਕੋਈ ਚੰਗੀ ਚੀਜ਼ ਪਾਉਂਦੇ ਆ ਹਨਾ, ਉਹਦੇ ਥੱਲੇ ਦਸ ਪੰਦਰਾਂ ਲਾਈਕ ਹੋਣਗੇ ਜਾਂ ਕੋਈ ਦਸ ਪੰਦਰਾਂ ਕਮੈਂਟ ਹੋਣਗੇ, ਪਰ ਜਦੋਂ ਕੋਈ ਗੰਦਗੀ ਵਾਲੀ ਚੀਜ਼ ਦੇਖਦੇ ਆ ਜਾਂ ਕੋਈ ਚੰਗੀ ਰੀਲ ਦੇਖਦੇ, ਮਤਲਬ ਨੰਗੇਜ਼ਪਨ ਦੇਖਦੇ ਆ, ਉਹਦੇ ਥੱਲੇ ਵਿਊ ਦੀਆਂ ਵੀ ਝੜੀਆਂ ਲੱਗ ਜਾਂਦੀਆਂ, ਉਹਨੂੰ ਲਾਈਕ ਦੀਆਂ ਵੀ ਢੇਰੀਆਂ ਲੱਗ ਜਾਂਦੀਆਂ।
ਹਾਂਜੀ ਬਿਲਕੁਲ। ਹਾਂਜੀ ਹਾਂਜੀ। ਹਾਂਜੀ ਬਿਲਕੁਲ। ਹਾਂਜੀ ਹਾਂਜੀ। ਹਾਂਜੀ ਬਿਲਕੁਲ ਬਿਲਕੁਲ ਸਹੀ ਗੱਲ।
ਕਿਤੇ ਨਾ ਕਿਤੇ ਸਾਡਾ ਸਮਾਜ ਵੀ ਦੋਸ਼ੀ ਨਹੀਂ ਹੈ?
ਹਾਂਜੀ, ਦੋਸ਼ੀ ਹੈ, ਬਿਲਕੁਲ ਦੋਸ਼ੀ ਹੈ ਜੀ।
ਜੀ। ਅੱਜ ਕੱਲ੍ਹ ਚਲੋ ਸਮਾਜ ਦੀ ਗੱਲ ਆਪਾਂ ਕਰ ਰਹੇ ਹਾਂ, ਤੇ ਸਮਾਜ ਦੇ ਵਿੱਚ ਤੁਹਾਨੂੰ ਕਿਵੇਂ ਲੱਗਦਾ ਵੀ ਇੱਕ ਕੁੜੀ ਵਾਸਤੇ ਕਿੰਨੀਆਂ ਕੁ ਮੁਸ਼ਕਲਾਂ ਨੇ?
ਮੁਸ਼ਕਲਾਂ ਵੇਖੋ ਸਮਾਜ ਵਿੱਚ ਬਹੁਤ ਜ਼ਿਆਦੀਆਂ ਵੀਰ ਜੀ।
ਹੂੰ
ਹੁਣ ਅਸੀਂ ਵੀ ਹਨਾ kavishri ਕਰਨ ਜਾਂਦੇ ਹਾਂ ਜਾਂ ਸਾਡਾ ਪ੍ਰੋਗਰਾਮ ਰਾਤ ਵੀ ਹੁੰਦਾ ਆ, ਦਿਨੇ ਵੀ ਹੁੰਦਾ ਆ, ਤੇ ਲੜਕੀਆਂ ਨੂੰ ਬਹੁਤ ਸਾਰੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਆ।
ਹੂੰ ਹੂੰ ਜੀ ਜੀ ਜੀ।
ਲੇਕਿਨ ਚਲੋ ਉਹਨਾਂ ਤੱਕ ਕੋਈ ਕਿਸੇ ਲੜਕੀ ਵੱਲ ਮਾੜੀ ਨਿਗਾਹ ਨਾਲ ਨਹੀਂ ਵੇਖ ਸਕਦਾ ਜਿੰਨਾ ਤੱਕ ਉਹ ਆਪ ਸਹੀ ਆ।
ਬਿਲਕੁਲ।
ਤੇ ਮੈਂ ਇਹ ਗੱਲ ਸਮਝਦੀ ਹਾਂ ਕਿ ਹਰੇਕ ਕੁੜੀ ਨੂੰ ਇੰਨਾ ਕੁ ਆਪਣਾ ਜਾਗਦਾ ਜ਼ਮੀਰ ਰੱਖਣਾ ਚਾਹੀਦਾ ਆ ਕਿ ਕੋਈ ਉਸ ਨੂੰ ਕੋਈ ਗੱਲ ਨਾ ਕਹਿ ਸਕੇ।
ਹੂੰ ਹੂੰ
ਸੋ ਇਹੋ ਜਿਹੇ ਆਪਾਂ ਨੂੰ ਇਸ ਆਪਾਂ kavishri line 'ਚ ਕਹੀਏ ਜਾਂ ਕਿਸੇ ਵੀ ਇੰਡਸਟਰੀ 'ਚ ਕਹੀਏ, ਜਦੋਂ ਕੁੜੀਆਂ ਵਿਚਰਦੀਆਂ ਤੇ ਉਹਨਾਂ ਦੇ ਬਹੁਤ ਸਾਰੇ ਲੋਕ ਮਤਲਬ ਮਾੜੀ ਨਿਗਾਹ ਵੀ ਰੱਖਦੇ ਆ, ਤੇ ਆਪਾਂ ਕਹਿ ਲਈਏ ਕਿ ਤਰ੍ਹਾਂ ਤਰ੍ਹਾਂ ਦੇ ਸਵਾਲ ਪੈਦਾ ਕਰਦੇ ਆ, ਜਾਂ ਕੁਝ ਵੀ ਕਹਿ ਲਓ ਵੀ ਇੱਕ ਹਿਸਾਬ ਦਾ ਲੜਕੀਆਂ ਨੂੰ ਨੀਵਾਂ ਦਿਖਾਉਂਦੇ ਆ।
ਹੂੰ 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 ਜੀ।
ਸੋ ਆਪਾਂ ਨੂੰ ਇਹੀ ਸੋਚਣਾ ਚਾਹੀਦਾ ਕਿ ਲੜਕੀਆਂ ਅੱਜ ਕੱਲ੍ਹ ਮੁੰਡਿਆਂ ਦੇ ਹੀ ਬਰਾਬਰ ਆ ਤੇ ਉਹ ਬਹੁਤ ਕੁਝ ਕਰ ਸਕਦੀਆਂ।
ਜੀ।
ਤੇ ਮੇਰੀ ਸੋਚ ਤੇ ਇਹੀ ਆ ਕਿ ਲੜਕੀਆਂ ਦਾ ਹਮੇਸ਼ਾ ਇੱਜ਼ਤ, ਸਤਿਕਾਰ ਤੇ ਮਾਣ ਕਰਨਾ ਚਾਹੀਦਾ।
ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ ਵੀ ਲੜਕੇ ਤੇ ਲੜਕੇ ਵਿੱਚ ਕੋਈ ਫਰਕ ਨਹੀਂ ਕਰਨਾ ਚਾਹੀਦਾ, ਪਰ ਫਰਕ ਕਿੱਥੇ ਆ ਜਾਂਦਾ?
ਹਾਂਜੀ
ਮੰਨ ਕੇ ਚੱਲੋ ਕੋਈ ਸਪੋਰਟਸ ਦਾ ਅ, ਕਬੱਡੀ ਦਾ ਕੱਪ ਵੀ ਕਰਾਉਂਦਾ ਨਾ, ਤੇ ਵਿੱਚ ਕਬੱਡੀ ਦਾ ਵਿੱਚ ਲੜਕੀਆਂ ਦਾ ਮੈਚ ਵੀ ਹੋਵੇ, ਉਹਨਾਂ ਨੇ ਇਹ ਨਹੀਂ ਲਿਖਿਆ ਹੁੰਦਾ ਵੀ ਕਬੱਡੀ ਕੱਪ ਕਰਾਇਆ ਜਾ ਰਿਹਾ ਤੇ ਲੜਕੀਆਂ ਦਾ ਮੈਚ ਵੀ ਹੋਊਗਾ, ਲੜਕੀ ਦਾ show match.
ਹਾਂਜੀ ਹਾਂਜੀ ਹਾਂਜੀ। Show match, ਸਹੀ ਗੱਲ,
Show match ਦਾ ਕੀ ਮਤਲਬ ਹੈ? ਲੜਕੀ ਕੋਈ ਨੁਮਾਇਸ਼ ਵਾਲੀ ਚੀਜ਼ ਥੋੜ੍ਹੀ ਹੈ। ਜੇ ਤੁਸੀਂ ਦੂਜੇ ਭਲਵਾਨਾਂ ਦੇ ਜੌਹਰ ਵੇਖ ਰਹੇ ਹੋ ਤੇ ਕੀ ਗੱਲ ਲੜਕੀਆਂ ਦੇ ਜੌਹਰ ਨਹੀਂ ਦਿਖਾ ਸਕਦੇ ਆਪਾਂ?
ਸਹੀ ਗੱਲ, ਬਿਲਕੁਲ,
ਉਹਨਾਂ ਦਾ ਕੱਪ ਨਹੀਂ ਕਰਾਇਆ ਜਾ ਸਕਦਾ?
ਵਾਕਿਆ ਸਹੀ ਗੱਲ, ਸਹੀ ਗੱਲ।
ਇਸ ਇਹ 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 ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ ਤੁਸੀਂ, ਲੜਕੀਆਂ ਦਾ ਸ਼ੋਅ ਮੈਚ ਕਿਉਂ?
ਹੂੰ, ਸਹੀ ਗੱਲ ਵੀਰ ਜੀ। ਇਹ ਵੇਖੋ, ਇਹ ਤੇ ਸੋਚਣ ਵਾਲੀ ਗੱਲ ਆ ਨਾ ਕਿ ਲੜਕੀਆਂ ਦਾ ਵੇਖੋ ਸ਼ੋਅ ਮੈਚ, ਜਾਂ ਹੁਣ ਆਪਾਂ ਨਾ kavishri ਦੀ ਗੱਲ ਕਰ ਲਈਏ ਤੇ ਜਿਹੜੇ ਨਾ ਕਈ ਲੋਕ ਕਹਿੰਦੇ ਆ ਇਹ ਤੇ ਜੀ ਮਰਦਾਂ ਦਾ ਕੰਮ ਆ, ਇਹ ਤੇ ਹਿੱਕ ਦੇ ਜ਼ੋਰ ਨਾਲ ਗਾਉਣਾ ਜਾਂ ਮਤਲਬ ਇਹ ਲੜਕੀਆਂ ਦੇ ਵੱਸ ਦੀ ਗੱਲ ਨਹੀਂ ਆ।
ਹੂੰ ਮਰਦਾਂ ਦਾ ਕੰਮ ਹੈ, ਬਿਲਕੁਲ। ਹੂੰ ਹੂੰ ਹੂੰ
ਸੋ ਮੈਂ ਆਪਣੇ ਆਪ ਨੂੰ ਇਹ ਮੰਨਦੀ ਹਾਂ ਕਿ ਮੈਂ ਨਾ ਜਿੱਦਾਂ ਬਹੁਤ ਸਾਰੇ ਕਵੀਸ਼ਰ ਕਵੀਆਂ ਨੇ, ਚਲੋ ਸਾਰੇ ਸਤਿਕਾਰਯੋਗ ਨੇ, ਉਹਨਾਂ ਨੇ ਬਾਬੂ ਰਜਬ ਅਲੀ ਸਾਹਿਬ ਨੇ ਬਹੱਤਰ ਕਲੀਏ ਛੰਦ ਲਿਖਿਆ।
ਜੀ।
ਉਸ ਤੋਂ ਬਾਅਦ ਗਿਆਨੀ ਦਲਬੀਰ ਸਿੰਘ ਗਿੱਲ ਤੇ ਗਿਆਨੀ ਗੁਰਮੁਖ ਸਿੰਘ ਐਮ ਏ, ਉਹਨਾਂ ਨੇ ਚੁਰਾਸੀ ਕਲੀਆ ਹਨਾ, ਬਾਨਵੇਂ ਕਲੀਆ ਛੰਦ ਉਹਨਾਂ ਲਿਖਿਆ।
ਹੂੰ ਹੂੰ
ਤੇ ਉਸ ਤੋਂ ਬਾਅਦ ਗਿਆਨੀ ਦਲਬੀਰ ਸਿੰਘ ਗਿੱਲ ਮਹਿਮੇ ਚੱਕ, ਉਹਨਾਂ ਨੇ ਇੱਕ ਸੌ ਤੀਹ ਕਲੀਆ ਛੰਦ ਲਿਖਿਆ।
ਹੂੰ
ਉਸ ਤੋਂ ਬਾਅਦ ਮੇਰੇ ਮਨ ਦੇ ਵਿੱਚ ਵਿਚਾਰ ਆਇਆ ਕਿ ਇਸ ਤੋਂ ਕੁਝ ਆਪਾਂ ਨੂੰ ਵੱਧ ਕਰਨਾ ਚਾਹੀਦਾ ਹੈ, ਤੇ ਮੈਂ ਇੱਕ ਸੌ ਬੱਤੀ ਕਲੀਆ ਛੰਦ ਲਿਖਿਆ।
ਵਾਹ, ਕਿਆ ਬਾਤ! ਤੁਸੀਂ ਖੁਦ ਲਿਖਿਆ?
ਹਾਂਜੀ, ਖੁਦ ਲਿਖਿਆ ਜੀ।
ਹੋ ਜਾਣ ਫਿਰ ਸਾਡੇ ਦਰਸ਼ਕਾਂ ਦੇ ਦੋ ਲੈਣਾ ਜੀ।
ਹਾਂਜੀ, ਬਿਲਕੁਲ। ਸਰਸਾ ਨੂੰ ਲੰਘ ਕੇ ਤੇਜ ਬਾਜਾਂ ਵਾਲੇ ਤਾਜਾਂ ਵਾਲੇ ਪੁੱਜੇ ਚਮਕੌਰ ਦਿਖਾਵਣ ਜੌਹਰ ਕਰਨ ਸਿੰਘ ਗੌਰ ਜੀ ਗੁਰਾਂ ਦੀ ਗੱਲ ਤੇ।
ਵਾਹ,
ਸਤਿਗੁਰ ਜੀ ਕਹਿੰਦੇ ਨੇ ਪਰਖ ਦਾ ਟਾਈਮ ਜੀ ਹੋ ਜੋ ਕੈਮ ਟਿੱਡੀ ਦਾ ਲਿਆਉਣਾ ਜੀ, ਨਾ ਘਬਰਾਉਣਾ ਹਰੀ ਗੁਣ ਗਾਉਣਾ, ਪਾਸ ਤੁਸੀਂ ਹੋਣਾ ਸ਼ਹੀਦੀਆਂ ਪਾਉਣਾ ਤੇ ਫਰਜ਼ ਨਿਭਾਉਣਾ, ਸਿੱਖੀ ਦੀ ਸ਼ਾਨ ਨੂੰ ਹੋਰ ਵਧਾਉਣਾ ਤੇ ਅੱਜ ਦਾ ਕੰਮ ਨਾ ਛੱਡਣਾ ਕੱਲ ਤੇ।
ਇੱਕ ਪੈਰਾ ਹੋਰ ਹੋ ਜਾਏ।
ਇੱਕ ਵੀਰ ਜੀ ਇਹਦਾ ਮੈਨੂੰ ਇੱਕ ਹੀ ਆਉਂਦਾ ਸੀ ਪੈਰਾ ਤੇ ਹਾਂਜੀ ਯਾਦ ਨਹੀਂ ਆ।
ਅੱਛਾ, ਚਲੋ ਕੋਈ ਗੱਲ ਨੀ। ਮਤਲਬ ਯਾਦ ਜ਼ਬਾਨੀ ਨਹੀਂ ਹੈਗਾ।
ਹਾਂਜੀ, ਜ਼ੁਬਾਨੀ ਯਾਦ।
ਸੋ ਸੋ ਦਰਸ਼ਕੋ, ਤੁਸੀਂ ਦੇਖੋ ਕਿ ਇਹ ਬੜੀ ਵੱਡੀ ਗੱਲ ਆ ਕਿ ਆਪਣੀ ਕਵਿਤਾ ਆਪ ਲਿਖ ਕੇ ਗਾਉਣਾ ਤੇ ਬਹੁਤ ਵੱਡੀ ਗੱਲ ਆ।
ਹਾਂਜੀ
ਫਿਰ ਜਿਹੜੇ ਤੁਸੀਂ ਇਹ ਨਾਂ ਲਿਆ ਬਹੱਤਰ ਕਲੀਆ, ਇੱਕ ਸੌ ਤੀਹ ਕਲੀਆ, ਇਹ ਕਿੰਨਾ ਕਲੀਆਂ ਸੀ?
ਹਾਂਜੀ, ਇੱਕ ਸੌ ਬੱਤੀ ਕਲੀਆ।
ਇੱਕ ਸੌ ਬੱਤੀ ਕਲੀਆ, ਕਿਆ ਬਾਤ ਹੈ ਜੀ, ਬਹੁਤ ਅੱਛੇ।
ਹਾਂਜੀ ਹਾਂਜੀ
ਤੇ ਭੈਣੇ ਇਹ ਅਹ, ਪਹਿਲਾਂ ਹੋਰ ਵੀ ਕੋਈ ਕਵਿਤਾਵਾਂ ਲਿਖੀਆਂ ਇਹ ਤੋਂ ਇਲਾਵਾ?
ਹਾਂਜੀ, ਬਿਲਕੁਲ ਲਿਖਿਆ ਹੋਇਆ ਜੀ।
ਕਿਹੜੀ ਕਿਹੜੀ ਕਵਿਤਾ ਲਿਖੀ ਪਹਿਲਾਂ?
ਕਵਿਤਾ ਮੇਰੀ ਇੱਕ ਫੇਮਸ ਗੀਤ ਹੋਇਆ ਸੀ, ਉਹ ਮਤਲਬ ਮੈਂ ਸੰਤਾਂ ਦੇ ਬਾਬਤ ਲਿਖਿਆ ਸੀ ਤੇ ਉਹ ਕਵਿਤਾ ਦੇ ਬੰਦ ਮੈਨੂੰ ਥੋੜੇ ਯਾਦ ਨਹੀਂ ਆ ਤੇ ਮਤਲਬ ਜ਼ਿਆਦਾਤਰ ਚੀਜ਼ ਮੈਨੂੰ ਯਾਦ ਨਹੀਂ।
ਹਾਂ ਜੀ। ਹੂੰ ਡਾਇਰੀ 'ਚ ਲਿਖਿਆ ਹੈਗਾ ਉਹ?
ਹਾਂਜੀ, ਡਾਇਰੀ 'ਚ ਹੈਗਾ ਜੀ।
ਡਾਇਰੀ 'ਚ ਤਾਂ ਸੁਣਾ ਦਿਓ, ਕੋਈ ਚੱਕਰ ਨਹੀਂ।
ਹਾਂਜੀ ਬਿਲਕੁਲ ਠੀਕ ਹੈ।
ਆਪਾਂ ਆਪਾਂ ਕਿਹੜਾ ਵੀ ਕਿਸੇ ਦਾ ਕੁਝ ਦੇਣਾ ਵੀ ਕੋਈ ਇਹ ਨਾ ਕੋਈ ਜ਼ਬਾਨੀ ਨਹੀਂ ਗਾਇਆ ਕੁੜੀ ਨੇ। ਲੈ ਵੀ ਕੁੜੀ ਲਿਖਦੀ ਵੀ ਹੈ, ਕਈ ਵਾਰੀ ਹੁੰਦਾ ਕਿ ਕੋਈ ਚੀਜ਼ ਆਪਾਂ ਪੁਰਾਣੀ ਲਿਖ ਦਿੰਦੇ ਹਾਂ ਤਾਂ ਆਪਾਂ ਨੂੰ ਯਾਦ ਨਹੀਂ ਰਹਿੰਦੀ, ਤੇ ਇਸ ਕਰਕੇ ਕਾਫੀ ਪੁਰਾਣੇ ਗੀਤ ਲਿਖੇ ਹੋਏ ਨੇ, ਉਹਨਾਂ ਵਿੱਚੋਂ ਕੁਝ ਬੰਦ ਜਿਹੜੇ ਉਹ ਤੁਹਾਡੇ ਵਾਸਤੇ ਪਿਆਰੇ ਦਰਸ਼ਕੋ ਅਸੀਂ ਸੁਣਾ ਰਹੇ ਹਾਂ।
ਹਾਂਜੀ ਬਿਲਕੁਲ।
ਆਵਾਜ਼ ਕੁੜੀ ਦੀ ਤੁਸੀਂ ਸੁਣੀ ਹੈ ਤੇ ਕੋਸ਼ਿਸ਼ ਕਰਿਓ ਕਿ ਨਾਲ ਦੀ ਨਾਲ ਕਮੈਂਟ ਕਰਕੇ ਦੱਸਿਓ ਵੀ ਕਿ ਤੁਹਾਨੂੰ ਆਵਾਜ਼ ਕਿਵੇਂ ਦੀ ਲੱਗਦੀ, ਤੇ ਨਾਲ ਦੀ ਨਾਲ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਜੀ। ਸੋ ਸੁਣਾਉਨੇ ਆਪਾਂ ਭੈਣ ਮਨਪ੍ਰੀਤ ਜੀ ਦਾ ਆਪਣਾ ਲਿਖਿਆ ਹੋਇਆ ਗੀਤ।
ਉਹ ਕਵਿਤਾ ਮੇਰੀ ਡਾਇਰੀ ਕਿੱਥੇ ਹੈ? ਮਨਪ੍ਰੀਤ। ਦਿਨ ਸ਼ਨੀਵਾਰ ਦਾ ਤੇ ਅੱਧੀ ਰਾਤ ਨੂੰ
ਵਾਹ
ਸੁਪਨਾ ਸੀ ਆਇਆ ਬੀਬੀ ਨੂੰ ਅਖੀਰ ਦਾ, ਕਹਿੰਦੀ ਮੈਨੂੰ ਉਹਦੀ ਤਸਵੀਰ ਦਿਸਦੀ, ਰੋਬ ਜੀ ਦਾ ਵੱਖ ਹੱਥ ਵਾਲੇ ਤੀਰ ਦਾ। ਕਹਿੰਦੀ ਮੈਨੂੰ ਉਹਦੀ ਤਸਵੀਰ ਦਿਸਦੀ, ਰੋਬ ਜੀ ਦਾ ਵੱਖ ਹੱਥ ਵਾਲੇ ਤੀਰ ਦਾ। ਹੋ ਦਿੰਦੀਆਂ ਨਾ ਸੌਣ ਉਹਦੀਆਂ ਸਪੀਚਾਂ ਨੇ, ਸੁਣਦੀਆਂ ਮੈਨੂੰ ਮੇਰੀਆਂ ਹੀ ਚੀਖਾਂ ਨੇ। ਮਾਰੂ ਕੋਈ ਕਿੰਜ ਸ਼ੇਰ ਜਿਹੀ ਜ਼ਮੀਰ ਨੂੰ, ਜਿਹੜਾ ਹੈ ਅਮਰ ਜਾਗਦੀ ਜ਼ਮੀਰ ਦਾ।
ਵਾਹ ਵਾਹ, ਕਿਆ ਬਾਤ,
ਕਹਿੰਦੀ ਮੈਨੂੰ ਉਹਦੀ ਤਸਵੀਰ ਦਿਸਦੀ, ਰੋਬ ਜੀ ਦਾ ਵੱਖ ਹੱਥ ਵਾਲੇ ਤੀਰ ਦਾ।
ਕਿਆ ਬਾਤ ਹੈ ਜੀ। ਸੋ ਪਿਆਰੇ ਦਰਸ਼ਕੋ, ਇਹ ਭੈਣ ਦਾ ਆਪਣੀ ਕਲਮ ਦਾ ਲਿਖਿਆ ਹੋਇਆ ਗੀਤ ਸੀਗਾ। ਅੱਛਾ ਭੈਣੇ, ਲਿਖਣ ਦਾ ਸ਼ੌਂਕ ਵੀ ਰੱਖਦੇ ਹੋ, ਗਾਉਣ ਦਾ ਸ਼ੌਂਕ ਵੀ ਰੱਖਦੇ ਹੋ, ਤੇ ਪਿੰਡ ਵਾਲਿਆਂ ਦੀ ਸਪੋਰਟ ਕਿੱਦਾਂ ਦੀ ਹੈ?
ਹਾਂਜੀ, ਪਿੰਡ ਵਾਲਿਆਂ ਦੀ ਸਪੋਰਟ ਤੇ ਵੀਰ ਜੀ ਇਸ ਲਾਈਨ 'ਚ ਮੈਨੂੰ ਕੋਈ ਵੀ ਨਹੀਂ ਆ, ਤੇ ਬਾਕੀ ਚਲੋ ਸਤਿਕਾਰ ਸਾਰੇ ਕਰਦੇ ਆ ਇਸ ਚੀਜ਼ ਦਾ, ਤੇ ਮੈਨੂੰ ਨਹੀਂ ਲੱਗਦਾ ਵੀ ਪਿੰਡ ਵਾਲਿਆਂ ਦੀ ਮੈਨੂੰ ਕੋਈ ਸਪੋਰਟ ਹੈਗੀ ਆ।
ਹੂੰ ਹੂੰ ਹੂੰ
ਮੈਂ ਇੱਥੋਂ ਤੱਕ ਸਮਝਦੀ ਹਾਂ ਕਿ ਵਾਹਿਗੁਰੂ ਪਰਮਾਤਮਾ ਨੇ ਹਨਾ ਜਿੱਥੋਂ ਤੱਕ ਵੀ ਮੈਨੂੰ ਲੈ ਕੇ ਆਂਦਾ, ਉਹ ਉਸ ਦੀ ਕਿਰਪਾ ਆ।
ਹੂੰ
ਬਾਕੀ ਸਪੋਰਟ ਮੈਂ ਕਿਸੇ ਦੀ ਨਹੀਂ ਕਹਿ ਸਕਦੀ ਇਸ ਲਾਈਨ 'ਚ ਮੇਰੀ ਹੈ।
ਹੂੰ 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 ਪਰਿਵਾਰ 'ਚ ਤਾਂ ਮੰਮੀ ਡੈਡੀ ਦੀ ਡੈਥ ਹੋ ਗਈ, ਅੱਜ ਅੱਜ ਲੱਗਦਾ ਨਹੀਂ ਕਮੀ ਨਹੀਂ ਮਹਿਸੂਸ ਹੋ ਰਹੀ ਉਹਨਾਂ ਦੀ?
ਹਾਂਜੀ ਹਾਂਜੀ, ਕਮੀ ਤੇ ਬਿਲਕੁਲ ਵੇਖੋ ਮਹਿਸੂਸ ਹੁੰਦੀ ਆ, ਪਰ ਵੇਖੋ ਵਾਹਿਗੁਰੂ ਨੇ ਬਲ ਬਖਸ਼ਿਆ ਹੋਇਆ ਤੇ ਮੈਂ ਸਮਝਦੀ ਹਾਂ ਉਸ ਦਾ ਅਸੀਂ ਦੇਣ ਨਹੀਂ ਦੇ ਸਕਦੇ ਵਾਹਿਗੁਰੂ ਜੀ ਦਾ, ਤੇ ਬਹੁਤ ਉਹਨਾਂ ਕਿਰਪਾ ਕੀਤੀ ਆ ਹੁਣ ਤੱਕ, ਚਲੋ ਅੱਗੇ ਵੀ ਕਰਦੇ ਆ ਰਹੇ ਨੇ, ਤੇ ਇਹੀ ਸ਼ੁਕਰਾਨਾ ਕਰਦੇ ਹਾਂ ਕਿ ਸੱਚੇ ਪਾਤਸ਼ਾਹ ਤੁਹਾਡੀ ਰਜ਼ਾ 'ਚ ਹਮੇਸ਼ਾ ਰਹੀਏ, ਆਪ ਜੀ ਦੇ ਭਾਣੇ 'ਚ ਰਹੀਏ ਤੇ ਹਮੇਸ਼ਾ ਗੁਰੂ ਦਾ ਜਸ ਗਾਈਏ।
ਹੂੰ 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 ਮੰਮੀ ਡੈਡੀ ਤੁਰ ਗਏ, ਹੁਣ ਪਰਿਵਾਰ ਵਿੱਚ ਕੌਣ ਕੌਣ ਹੈ?
ਹੁਣ ਪਰਿਵਾਰ ਵਿੱਚ ਅਸੀਂ ਇੱਕ ਭੈਣ ਮੇਰੇ ਵਿਆਹੇ ਹੋਏ ਆ ਤੇ ਚਾਰ ਭੈਣ ਭਰਾ ਜੀ ਅਸੀਂ।
ਚਾਰ ਭੈਣ ਭਰਾ, ਦੋ ਭੈਣਾਂ ਦੋ ਭਰਾ।
ਹਾਂਜੀ, ਦੋ ਭੈਣਾਂ ਦੋ ਭਰਾ।
ਉਹ ਕੀ ਕੰਮ ਕਰਦੇ?
ਉਹ ਤੇ ਹਲੇ ਦੋਨਾਂ ਨੇ ਭਰਾਵਾਂ ਨੇ ਸਟੱਡੀ ਕੀਤੀ ਆ ਤੇ ਭੈਣ ਘਰੇ ਹੀ ਹੁੰਦੇ ਆ।
ਹੂੰ। ਤੇ ਤੁਸੀਂ ਵੱਡੇ ਹੋ ਸਾਰਿਆਂ ਤੋਂ?
ਨਹੀਂ ਜੀ, ਭੈਣ ਮੇਰੇ ਤੋਂ ਵੱਡੇ ਆ।
ਇੱਕ ਵੱਡੇ ਤੁਹਾਡੇ ਤੋਂ, ਤੇ ਵੱਡੇ ਤੋਂ ਛੋਟੇ ਤੁਸੀਂ ਦੂਸਰੇ ਨੰਬਰ ਤੇ।
ਹਾਂਜੀ ਹਾਂਜੀ ਹਾਂਜੀ
ਤੇ ਹੁਣ ਭੈਣੇ ਕਮਾਈ ਦਾ ਫਿਰ kavishri ਚੋਂ ਚੱਲਦਾ ਸਾਰਾ?
ਹਾਂਜੀ, kavishri ਚੋਂ ਚੱਲਦਾ। ਜਿਹੜੇ ਆਪਾਂ ਮੈਂ ਹੁਣ Song ਵੀ ਕਰਦੀ, ਮਤਲਬ ਧਾਰਮਿਕ Song ਹੀ ਕਰਦੇ ਆ, ਤੇ ਬਹੁਤ ਵਧੀਆ ਚਲੋ ਸਰਕਲ ਚੱਲ ਰਿਹਾ ਪਰਮਾਤਮਾ ਦੀ ਕਿਰਪਾ ਨਾਲ।
ਹੂੰ
ਹੁਣ ਸ਼੍ਰੋਮਣੀ ਕਮੇਟੀ 'ਚ ਵੀ ਅਸੀਂ ਨਾਂ ਪਵਾਇਆ ਹੋਇਆ ਤੇ ਘਰ ਦਾ ਸਰਕਲ ਚਲੋ ਵਧੀਆ ਚੱਲਦਾ।
ਹੂੰ
ਤੇ ਸਿਰਫ ਮੈਨੂੰ ਇਹ ਆ ਕਿ kavishri ਨੂੰ ਵੱਧ ਤੋਂ ਵੱਧ ਅੱਗੇ ਲਿਆਂਦਾ ਜਾਵੇ, ਤੇ ਜਿਹੜੀ ਦਿਲ ਦੀ ਮੇਰੀ ਇੱਛਾ ਉਹ ਇਹੀ ਆ ਕਿ kavishri ਨੂੰ ਵੱਧ ਤੋਂ ਵੱਧ ਅੱਗੇ ਲਿਆਂਦਾ ਜਾਵੇ ਤੇ ਦੁਨੀਆ ਇਸ ਚੀਜ਼ ਦੀ ਸਪੋਰਟ ਕਰੇ।
ਹੂੰ ਹੂੰ। ਉੱਥੇ ਵੀ ਨਾ ਕਮੇਟੀਆਂ ਦੇ ਇੱਕ ਥੋੜ੍ਹੀਆਂ ਜਿਹੀਆਂ ਕਮੀਆਂ ਮਹਿਸੂਸ ਆਉਂਦੀਆਂ। ਕਈ ਵਾਰੀ ਕਮੇਟੀਆਂ ਨੇ ਸਪੈਸ਼ਲ ਨਾ ਇਸ਼ਤਿਹਾਰ ਤੇ ਲਿਖ ਕੇ ਲਾਇਆ ਹੁੰਦਾ ਹੈ ਵੀ ਸਿਰਫ ਸੱਦੇ ਹੋਏ ਜਥਿਆਂ ਨੂੰ ਟਾਈਮ ਦਿੱਤਾ ਜਾਊਗਾ।
ਹਾਂਜੀ ਹਾਂਜੀ ਹਾਂਜੀ। ਬਿਲਕੁਲ।
ਜਿਹੜੀਆਂ ਹੁਣ ਤੁਹਾਡੇ ਵਰਗੀਆਂ ਬੁਲੰਦ ਆਵਾਜ਼ਾਂ ਦੇ ਮਾਲਕ ਹੋ, ਸ- ਮੈਂ ਇਹ ਨਹੀਂ ਕਹਿੰਦਾ ਵੀ ਜਿਹੜੇ ਗਾ ਰਹੇ ਉਹ ਵਧੀਆ ਨਹੀਂ ਗਾ ਰਹੇ, ਉਹ ਵੀ ਵਧੀਆ ਗਾ ਰਹੇ ਆ, ਪਰ ਹੋ ਸਕਦਾ ਵੀ ਕਈ ਵ- ਐ- ਇਹੋ ਜਿਹੇ ਵੀ ਹੈਗੇ ਜਿਹੜੇ ਤੁਹਾਡੇ ਤੋਂ ਬਹੁਤ ਨੀਚੇ ਸਤਰ ਦੇ ਗਾਉਂਦੇ ਨੇ, ਪਰ ਉਹਨਾਂ ਦੀ ਨਾਂ ਬਣ ਗਿਆ ਉਹਨਾਂ ਦਾ।
ਹਾਂਜੀ ਹਾਂਜੀ।
ਤੁਸੀਂ ਅਜੇ ਆਪਣੀ ਜਗ੍ਹਾ ਲੱਭ ਰਹੇ ਹੋ, ਹਨਾ?
ਬਿਲਕੁਲ ਬਿਲਕੁਲ। ਹਾਂਜੀ ਹਾਂਜੀ ਹਾਂਜੀ।
ਉਹ ਉਹ ਕਿਤੇ ਲੱਗਦਾ ਤੁਹਾਨੂੰ ਵੀ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ ਵੀ ਜਿਹੜਾ ਜਥਾ ਆਇਆ ਉਹਨੂੰ ਸਮਾਂ ਮਿਲਣਾ ਚਾਹੀਦਾ?
ਅ, ਬਿਲਕੁਲ ਵੀਰ ਜੀ, ਅ, ਇਹ ਤੇ ਜ਼ਿਆਦਾਤਰ ਹੀ ਆਪਾਂ ਵੇਖਦੇ ਹਾਂ ਕਿ ਸੱਦੇ ਜਥੇ ਨੂੰ ਕਹਿੰਦੇ ਟਾਈਮ ਮਿਲਣਾ ਆ, ਤੇ ਕਈ ਵਾਰ ਕਿਸੇ 'ਚ ਇਹੋ ਜਿਹਾ ਹੁਨਰ ਹੁੰਦਾ ਆ ਵੀ ਉਹ ਪੰਜ ਮਿੰਟ ਵੀ ਸਟੇਜ ਤੇ ਉਹਨੂੰ ਟਾਈਮ ਦਿੱਤਾ ਜਾਵੇ ਨਾ, ਤੇ ਸੰਗਤ ਉਹ ਤੋਂ ਖੁਸ਼ ਹੋ ਜਾਂਦੀ ਹੈ ਵੀ ਵਾਹ ਕਿਆ ਬਾਤਾਂ।
ਹੂੰ ਹੂੰ। ਹਾਂ, ਬਿਲ ਖੁਸ਼ ਹੋ ਜਾਂਦੇ, ਬਿਲਕੁਲ।
ਤੇ ਵੇਖੋ ਜਿਹੜੇ ਜਿਨ੍ਹਾਂ ਨੂੰ ਆਪਾਂ ਕਹਿ ਲਈਏ ਵੀ ਚਲੋ ਸਾਰੇ ਸਤਿਕਾਰਯੋਗ, ਉਹਨਾਂ ਨੂੰ ਦੋ ਦੋ ਘੰਟੇ ਸਮਾਂ ਦਿੱਤਾ ਜਾਂਦਾ ਆ, ਹਨਾ, ਤੇ ਇੱਕ ਇੱਕ ਘੰਟਾ ਸਮਾਂ ਦਿੱਤਾ ਜਾਂਦਾ।
ਹੂੰ। ਜੀ ਜੀ।
ਚਲੋ ਦਸ ਵੀਹ ਮਿੰਟ ਉਹ ਜੇ ਘਟਾ ਵੀ ਦਿੱਤੇ ਜਾਣ ਉਹਨਾਂ ਦੇ ਤੇ ਕੋਈ ਫਰਕ ਨਹੀਂ ਪੈਂਦਾ।
ਹੂੰ। ਬਿਲਕੁਲ।
ਤੇ ਸਾਰਿਆਂ ਨੂੰ ਚਲੋ ਬਣਦਾ ਹੱਕ ਮਿਲਣਾ ਚਾਹੀਦਾ ਆ, ਸਮਾਂ ਹਰੇਕ ਨੂੰ ਦਿੱਤਾ ਜਾਣਾ ਚਾਹੀਦਾ ਆ।
ਹੂੰ ਹੂੰ।
ਹਾਂਜੀ।
ਕਿਉਂਕਿ ਇਹ ਲਾਈਨ ਬੜੀ ਸੰਘਰਸ਼ ਵਾਲੀ, ਸਬਰ ਸੰਤੋਖ ਬੜਾ ਰੱਖਣਾ ਪੈਂਦਾ। ਕਈ ਵਾਰੀ ਸਟੇਜ ਤੇ ਬੰਦਾ ਸਾਰੀ ਸਾਰੀ, ਮੈਂ ਇਹ ਖੁਦ ਹੰਢਾਇਆ ਹੈ, ਕਿਉਂਕਿ ਮੈਂ ਅ, ਮੇਰੀ ਸਟਾਰਟਿੰਗ ਵੀ ਕੀਰਤਨ ਤੋਂ ਹੁੰਦੀ ਹੈ, ਪਰ ਜਦੋਂ ਜਾ ਕੇ ਸਮਾਂ ਨਾ ਮਿਲਣਾ, ਹਨਾ, ਸਾਰੀ ਦਿਹਾੜੀ ਸਟੇਜ ਤੇ ਬੈਠੇ ਰਹਿਣਾ, ਕਹਿੰਦੇ ਠਹਿਰ ਜਾ ਯਾਰ, ਦਿਨੇ ਤੈਨੂੰ ਟਾਈਮ ਹੈ ਨਾ, ਤੇ ਉਦੋਂ ਬੰਦੇ ਦੇ ਮਨ ਚ ਆਉਂਦਾ ਵੀ ਯਾਰ ਆਹ ਜਿਹੜੇ ਬੰਦੇ ਗਾ ਚੁੱਕੇ ਨੇ ਇਹਨਾਂ ਨਾਲੋਂ ਤਾਂ ਮੈਂ ਵਧੀਆ ਗਾਉਣਾ ਤੇ ਫਿਰ ਵੀ ਮੈਨੂੰ ਟਾਈਮ ਨਹੀਂ ਮਿਲਿਆ।
ਬਿਲਕੁਲ। ਹਾਂਜੀ। ਠੀਕ ਹੈ ਜੀ। ਹਾਂਜੀ। ਹਾਂ, ਸਹੀ ਗੱਲ, ਹਾਂਜੀ। ਹਾਂ, ਸਹੀ ਸਹੀ ਗੱਲ।
ਤੁਹਾਡੇ ਨਾਲ ਕਦੀ ਇਸ ਤਰ੍ਹਾਂ ਹੋਇਆ?
ਅ, ਜਦੋਂ ਅਸੀਂ ਸ਼ੁਰੂਆਤ ਕੀਤੀ ਸੀ ਵੀਰ ਜੀ, ਤੇ ਉਦੋਂ ਸਾਡੇ ਨਾਲ ਜ਼ਿਆਦਾਤਰ ਅ, ਕਿਤੇ ਨਾ ਕਿਤੇ ਅ, ਇੱਕ ਦੋ ਵਾਰ ਆਪਾਂ ਕਹਿ ਲਈਏ ਹੋਇਆ ਹੋਊਗਾ।
ਜੀ। ਹੂੰ
ਜ਼ਿਆਦਾਤਰ ਵੈਸੇ ਜਿੱਥੇ ਵੀ ਅਸੀਂ ਗਾ ਕੇ ਆਏ ਆ, ਉੱਥੇ ਮ, ਪ੍ਰਬੰਧਕਾਂ ਨੇ ਇਹੀ ਕਿਹਾ ਕਿ ਬਹੁਤ ਵਧੀਆ ਗਾਇਆ, ਤੇ ਅੱਗੇ ਤੋਂ ਸਾਡਾ ਪ੍ਰੋਗਰਾਮ ਉੱਥੇ ਪੱਕਾ ਨਿਸ਼ਚਿਤ ਕਰ ਦਿੱਤਾ ਗਿਆ ਵੀ ਨਹੀਂ, ਤੁਸੀਂ ਇੱਥੇ ਆਉਣਾ ਹੀ ਹਰ ਸਾਲ।
ਹੂੰ ਹੂੰ ਹੂੰ।
ਸੋ ਮੈਂ ਇਹ ਚੀਜ਼ ਮੰਨਦੀ ਹਾਂ ਕਿ ਇੱਕ ਤੇ ਅਹ, ਜਿਹੜੇ ਇਨਸਾਨ ਨੂੰ ਟਾਈਮ ਮਿਲ ਵੀ ਗਿਆ, ਉਹਨੂੰ ਪਤਾ ਹੋਣਾ ਚਾਹੀਦਾ ਕਿ ਮੈਨੂੰ ਇੰਨਾ ਸਮਾਂ ਮਿਲਿਆ ਆ ਤੇ ਮੈਂ ਇੰਨੇ ਸਮੇਂ 'ਚ ਕਿਹੜਾ ਰੰਗ ਬੰਨ੍ਹਣਾ ਜਿਹੜਾ ਸੰਗਤ ਨੂੰ ਪਸੰਦ ਆਵੇ।
ਬਿਲਕੁਲ। ਹਾਂ, ਬਿਲਕੁਲ।
ਸੋ ਮਿਹਨਤ ਇਸ ਚੀਜ਼ 'ਚ ਬਹੁਤ ਜ਼ਰੂਰੀ ਹੈ ਵੀਰ ਜੀ, ਮੈਂ ਸਮਝਦੀ ਹਾਂ।
ਹੂੰ
ਅਹ, ਜਿਹੜੇ ਇਨਸਾਨ ਦੀ ਮਿਹਨਤ ਨਹੀਂ ਆ, ਕਿਸੇ ਵੀ ਲਾਈਨ 'ਚ ਕਹਿ ਲਓ, ਤੇ ਉਹਨੂੰ ਸੰਗਤ ਵੀ ਸਤਿਕਾਰ ਨਹੀਂ ਜੇ ਦਿੰਦੀ ਤੇ ਪ੍ਰਬੰਧਕ ਵੀ ਫਿਰ ਬਾਅਦ 'ਚ ਨਹੀਂ ਜੇ ਟਾਈਮ ਦਿੰਦੇ।
ਹੂੰ। ਜੀ ਜੀ। ਹੂੰ, ਬਿਲਕੁਲ।
ਹਾਂਜੀ।
ਅੱਜ ਤੁਸੀਂ ਸਾਡੇ ਮਾਧਿਅਮ ਰਾਹੀਂ ਕਮੇਟੀਆਂ ਨੂੰ ਜਾਂ ਜਿਹੜੇ ਮੇਲੇ ਕਰਵਾਉਂਦੇ ਨੇ ਉਹਨਾਂ ਨੂੰ ਮੈਸੇਜ ਦੇ ਸਕਦੇ ਹੋ ਕਿ ਭਾਈ ਜੇ ਸਾਡਾ ਪ੍ਰੋਗਰਾਮ ਤੁਹਾਨੂੰ ਵਧੀਆ ਲੱਗਦਾ ਤੇ ਸਾਨੂੰ ਵੀ ਸਮਾਂ ਦਿਓ।
ਹਾਂਜੀ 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 ਹਾਂਜੀ, ਬਿਲਕੁਲ।
ਕੈਮਰੇ ਵਾਲੇ ਦੇਖ ਕੇ ਕਹਿ ਦਿਓ।
ਹਾਂਜੀ, ਸੰਗਤ ਨੂੰ ਤੇ ਪ੍ਰਬੰਧਕ ਵੀਰਾਂ ਨੂੰ ਜਾਂ ਜਿਹੜੇ ਵੀ ਧਾਰਮਿਕ ਪ੍ਰੋਗਰਾਮ ਕਰਾਉਂਦੇ ਆ ਵੀਰ, ਉਹਨਾਂ ਨੂੰ ਇਹੀ ਬੇਨਤੀ ਆ ਕਿ ਜੇਕਰ ਆਪ ਜੀ ਨੂੰ ਸਾਡਾ ਕੋਈ ਵੀ ਪ੍ਰੋਗਰਾਮ ਵਧੀਆ ਲੱਗੇ ਤੇ ਆਪ ਜੀ ਸਾਨੂੰ ਜ਼ਰੂਰ ਸਮਾਂ ਦਿਓ। ਸੋ ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਕਿ ਵਧੀਆ ਤਰ੍ਹਾਂ ਪ੍ਰੋਗਰਾਮ ਕਰੀਏ ਤੇ ਅੱਗੇ ਤੋਂ ਤੁਸੀਂ ਸਾਨੂੰ ਉਹ ਪ੍ਰੋਗਰਾਮ ਤੇ ਬੁਲਾਓ।
ਹੂੰ ਪ੍ਰਚਾਰ ਵੀ ਨਾਲ ਤੁਸੀਂ ਆਪ ਕਰਦੇ ਹੋ?
ਸੋ ਇੰਨੀ ਕੁ ਮੇਰੀ ਬੇਨਤੀ ਆ।
ਪ੍ਰਚਾਰ ਵੀ
ਨਹੀਂ, ਪ੍ਰਚਾਰ ਮੈਂ ਪਹਿਲੇ ਖੁਦ ਕਰਦੀ ਸੀ, ਹੁਣ ਸ਼੍ਰੋਮਣੀ ਕਮੇਟੀ 'ਚ ਭੈਣ ਆ ਮੇਰੇ ਨਾਲ, ਉਹਨਾਂ ਦਾ ਨਾਮ ਪਰਮਿੰਦਰ ਕੌਰ ਆ, ਉਹ ਕਰਦੇ ਪ੍ਰਚਾਰ।
ਹਾਂ। ਅੱਛਾ ਅੱਛਾ ਅੱਛਾ, ਉਹ ਪ੍ਰਚਾਰ ਕਰਦੇ, ਤੁਸੀਂ ਸਿਰਫ ਗਾਉਂਦੇ ਹੋ।
ਹਾਂਜੀ ਹਾਂਜੀ, ਗਾਉਂਦੇ।
ਹੁਣ ਜਾਂਦੇ ਜਾਂਦੇ ਫਿਰ ਦੋ ਲਾਈਨਾਂ ਹੋਰ ਹੋ ਜਾਣ kavishri ਲਾਈਨ ਜੀ, ਜਿਹੜੀ ਤੁਹਾਨੂੰ ਕਵਿਤਾ ਸਭ ਤੋਂ ਵਧੀਆ ਲੱਗਦੀ ਹੈ ਤੇ ਜਿਹੜੀ ਤੁਹਾਨੂੰ ਯਾਦ ਵੀ ਹੋਵੇ।
ਹਾਂਜੀ ਹਾਂਜੀ। ਸਾਨੂੰ ਮਾਰ ਪਈ ਗੱਦਾਰਾਂ ਦੀ, ਅੱਖ ਮੈਲੀ ਸੀ ਸਰਕਾਰਾਂ ਦੀ, ਸਾਡੇ ਘਰ ਫੂਕੇ ਨੇ ਅੱਗਾਂ ਨੇ, ਕੁਝ ਯਾਰ ਬਣੇ ਹੋਏ ਠੱਗਾਂ ਨੇ। ਜੋ ਵੀ ਮੱਲੀ ਜਰਨੈਲ ਸਿਆਂ ਗੱਲ ਖਾਨੇ ਪੈਣੀ ਸੰਤਾਂ ਦੀ, ਆ ਸਿਰ ਲੈ ਸਕਦਾ ਫੋਟੋ ਨਹੀਂ ਗੱਡੀ ਤੋਂ ਲੈਣੀ, ਗੱਡੀ ਤੋਂ ਲੈਣੀ ਸੰਤਾਂ ਦੀ।
ਵਾਹ ਵਾਹ, ਕੀ ਬਾਤ ਹੈ। ਸੋ ਪਿਆਰੇ ਦਰਸ਼ਕੋ, ਇਹ ਨੇ ਭੈਣ ਮਨਪ੍ਰੀਤ ਕੌਰ ਜੀ ਤੇ ਇਹਨਾਂ ਦਾ ਪਿੰਡ ਹੈਗਾ ਜੀ ਡੇਰਾ ਸਾਹਿਬ।
ਡੇਰਾ ਸਾਹਿਬ, ਹਾਂਜੀ
ਡੇਰਾ ਸਾਹਿਬ ਲੋਹਾਰਾਂ ਦੇ ਲਾਗੇ ਬੰਨੇ ਚੋਹਲਾ ਸਾਹਿਬ ਦੇ ਏਰੀਏ ਦੇ ਵਿੱਚ ਇਹਨਾਂ ਦਾ ਪਿੰਡ ਹੈ, ਜ਼ਿਲ੍ਹਾ ਤਰਨਤਾਰਨ ਦਾ ਇਹਨਾਂ ਪਿੰਡ ਹੈ। ਭੈਣੇ, ਇੱਕ ਆਪਣਾ ਮੋਬਾਈਲ ਨੰਬਰ ਜ਼ਰੂਰ ਬੋਲ ਦਿਓ
ਹਾਂਜੀ। ਛਿਆਸੀ ਨੜਿਨਵੇਂ ਪੈਂਹਠ ਦਸ ਇਕਿਆਸੀ, ਛਿਆਸੀ ਨੜਿਨਵੇਂ ਪੈਂਹਠ ਦਸ ਇਕਿਆਸੀ।
ਜੀ। ਦੁਬਾਰਾ ਬੋਲ ਦਿਓ ਜੀ। ਆਵਾਜ਼ ਤੁਹਾਨੂੰ ਸੁਣਾ ਦਿੱਤੀ ਹੈ ਪਿਆਰੇ ਦਰਸ਼ਕੋ, ਤੇ ਨਾਲ ਹੀ ਅਸੀਂ ਜਿਹੜੇ ਮੇਲਾ ਕਰਵਾਉਂਦੀਆਂ ਕਮੇਟੀਆਂ ਨੇ ਉਹਨਾਂ ਨੂੰ ਵੀ ਗੁਜ਼ਾਰਿਸ਼ ਕਰਾਂਗੇ ਕਿ ਘਰ ਦੇ ਵਿੱਚ ਚਲੋ ਹਰ ਇੱਕ ਬੰਦੇ ਦੀਆਂ ਮੁਸ਼ਕਲਾਂ ਆਉਂਦੀਆਂ ਨੇ, ਭੈਣ ਨੇ ਕਦੀ ਇਹ ਨਹੀਂ ਕਿਹਾ ਕਿ ਮੇਰੀ ਕੋਈ ਮਦਦ ਕਰੇ। ਚੜ੍ਹਦੀ ਕਲਾ ਵਾਲਾ ਜੀਵਨ ਹਮੇਸ਼ਾ ਹੀ ਭੈਣ ਨੇ ਜੀਣ ਦੀ ਕੋਸ਼ਿਸ਼ ਕੀਤੀ ਹੈ। ਆਪਣੇ ਚਾਰ ਭੈਣ ਭਰਾਵਾਂ ਨੂੰ ਪਾਲਿਆ, ਇੱਕ ਭੈਣ ਦਾ ਵਿਆਹ ਵੀ ਕਰ ਦਿੱਤਾ ਹੈ, ਤਿੰਨ ਅਜੇ ਹੋਰ ਇਹਨਾਂ ਤੋਂ ਦੂਸਰੇ ਨੇ ਵਿਆਹੁਣ ਵਾਲੇ ਨੇ। ਸੋ ਇਸ ਪਰਿਵਾਰ ਦੀ ਮਦਦ ਜਿਹੜੀ ਤੁਸੀਂ ਕਿੱਦਾਂ ਕਰਨੀ ਹੈ, ਇਹਨਾਂ ਨੂੰ ਪ੍ਰੋਗਰਾਮ ਦੇ ਕੇ ਇਹਨਾਂ ਨੂੰ ਮੇਲੇ ਵਾਸਤੇ ਜ਼ਰੂਰ ਬੁਲਾਇਆ ਕਰੋ। ਟਾਈਮ ਥੋੜ੍ਹਾ ਥੋੜ੍ਹਾ ਦੇ ਕੇ ਆਪਾਂ ਇਹਨਾਂ ਦੀ ਸਪੋਰਟ ਕਰ ਸਕਦੇ ਹਾਂ ਤੇ ਸਪੋਰਟ ਕਰਨ ਵਾਸਤੇ ਭੈਣ ਨੇ ਆਪਣਾ ਨੰਬਰ ਜਿਹੜਾ ਉਹ ਛੱਡ ਦਿੱਤਾ। ਹਾਂ, ਅਸੀਂ ਇਹ ਨਹੀਂ ਕਹਿੰਦੇ ਵੀ ਇਹਨਾਂ ਨੂੰ ਤਰਸ ਦੇ ਆਧਾਰ ਤੇ ਟਾਈਮ ਦੇ ਦਿਓ। ਮੈਂ ਕਹਿੰਦਾ ਵੀ ਜੇਕਰ ਕੁੜੀ ਦੀ ਆਵਾਜ਼ ਤੁਹਾਨੂੰ ਚੰਗੀ ਲੱਗੀ ਹੈ ਤੇ ਜ਼ਰੂਰ ਇਹਨਾਂ ਨੂੰ ਇੱਕ ਵਾਰੀ ਮੌਕਾ ਸਟੇਜ ਤੇ, ਵੱਡੀਆਂ ਸਟੇਜਾਂ ਤੇ ਵੀ ਮੌਕਾ ਮਿਲਣਾ ਚਾਹੀਦਾ। ਸ਼੍ਰੋਮਣੀ ਕਮੇਟੀ 'ਚ ਵੀ ਇਹਨਾਂ ਨੇ ਆਪਣਾ ਹੁਣ ਫਾਰਮ ਜਿਹੜਾ ਦੇ ਕੇ ਆਏ ਨੇ, ਜੇ ਉੱਥੇ ਵੀ ਇਹਨਾਂ ਦੀ ਜਗ੍ਹਾ ਬਣਦੀ ਹੈ ਤੇ ਅਸੀਂ ਕਮੇਟੀ ਨੂੰ ਵੀ ਗੁਜ਼ਾਰਿਸ਼ ਕਰਾਂਗੇ ਕਿ ਇਹੋ ਜਿਹੇ ਸਿੱਖ ਬੱਚਿਆਂ ਦੀ ਬਾਂਹ ਜਿਹੜੀ ਹੈ ਸਾਡੀ ਸਰਮੌਰ ਜਥੇਬੰਦੀ ਨੂੰ ਵੀ ਫੜਨੀ ਚਾਹੀਦੀ ਹੈ। ਸਿੱਖ ਜਥੇਬੰਦੀਆਂ ਧਿਆਨ ਦੇਣ ਇਹਨਾਂ ਗੱਲਾਂ ਵੱਲੇ ਕਿ ਸਾਡੇ ਜਿਹੜੇ ਬੱਚੇ ਆ ਉਹ ਪੈਸਾ ਕਮਾਉਣ ਦੀ ਹੋੜ ਵਿੱਚ ਗਲਤ ਰਾਹ ਨਾ ਪੈ ਜਾਣ। ਇਸ ਕਰਕੇ ਮੈਂ ਕਹਿੰਦਾ ਇਹਨਾਂ ਬੱਚਿਆਂ ਦੀ ਸਪੋਰਟ ਹੋਣੀ ਚਾਹੀਦੀ ਹੈ। ਬੱਚਾ ਇੱਕ ਕਬੱਡੀ ਦੇ ਵਿੱਚ ਆਪਣਾ ਮ, ਜਗ੍ਹਾ ਬਣਾ ਰਿਹਾ। ਇਹ ਭੈਣ ਸੰਘਰਸ਼ ਕਰ ਰਹੀ ਹੈ ਅ, kavishri ਲਾਈਨ ਦੇ ਵਿੱਚ। ਅ, ਦੂਜਾ ਵੀਰ ਅਜੇ ਪੜ੍ਹ ਕੇ ਹਟਿਆ, ਇੱਕ ਇਹਨਾਂ ਤੋਂ ਵੱਡੀ ਭੈਣ, ਉਹਨੇ ਵੀ ਅਜੇ ਹੁਣ ਪਲੱਸ ਟੂ ਕਰਕੇ ਹਟੀ ਆ। ਸੋ ਇਸ ਕਰਕੇ ਮੈਂ ਸਾਰੇ ਕਮੇਟੀਆਂ ਨੂੰ, ਸਿੱਖ ਜਥੇਬੰਦੀਆਂ ਨੂੰ, ਮੇਲਾ ਪ੍ਰਬੰਧਕ ਕਮੇਟੀਆਂ ਨੂੰ ਇਹ ਗੁਜ਼ਾਰਿਸ਼ ਆਪਣੇ ਚੈਨਲ ਵੱਲੋਂ ਵੀ ਅਸੀਂ ਕਰਦੇ ਹਾਂ ਕਿ ਇਸ ਭੈਣ ਨੂੰ ਜ਼ਰੂਰ ਸਪੋਰਟ ਕੀਤਾ ਜਾਵੇ, ਜੇਕਰ ਤੁਹਾਨੂੰ ਇਹਨਾਂ ਦੀ ਆਵਾਜ਼ ਸਹੀ ਲੱਗੀ ਹੈ। ਸੋ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਜੁੜੇ ਰਹੋ ਸਾਡੇ ਨਾਲ Surkhab Tv. ਧੰਨਵਾਦ।